ਭਾਵੇਂ ਸੂਰਜ ਆਪਣੀ ਥਾਂ ਤੇ ਮਹਾਨ ਹੈ ਤੇ ਸਮੁੱਚੇ ਬ੍ਰਹਿਮੰਡ ਨੂੰ ਰੋਸ਼ਨੀ ਦੇਣ ਵਿੱਚ ਸਮਰੱਥ ਹੈ, ਪਰ ਇੱਕ ਛੋਟੀ ਜਿਹੀ ਕਾਲੀ ਬਦਲੀ ਆਸਮਾਨ ਤੇ ਛਾ ਜਾਵੇ ਤੇ ਉਹਦੀ ਧੁੱਪ, ਉਹਦੀ ਕਿਰਨਾਂ, ਉਹਦਾ ਪੂਰਨ ਨੂਰ, ਉਹਦਾ ਪੂਰਨ ਚਾਨਣਾ ਜ਼ਮੀਨ ਤੇ ਨਹੀਂ ਪਹੁੰਚਦਾ। ਭਾਵੇਂ ਆਤਮਾ ਆਪਣੀ ਥਾਂ ਤੇ ਸਰਬੱਗ ਹੈ, ਮਹਾਨ ਹੈ, ਪਰਮ ਪ੍ਰਕਾਸ਼ ਹੈ, ਪਰਮ ਆਨੰਦ ਹੈ, ਪਰ ਜਿਹੜੀ ਮਨ ਦੀ ਬਦਲੀ ਅੱਗੋਂ ਛਾ ਜਾਂਦੀ ਹੈ, ਸਾਡਾ ਸੰਬੰਧ ਟੁੱਟ ਜਾਂਦਾ ਹੈ ਉਸ ਪਰਮ ਰੋਸ਼ਨੀ ਨਾਲ, ਉਸ ਪਰਮ ਆਨੰਦ ਨਾਲ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਸ ਗੱਲ ਨੂੰ ਇਸ ਢੰਗ ਨਾਲ ਖੋਲ੍ਹਿਆ ਹੈ ਕਿ ਭਾਂਜਨ ਕੇ ਜੈਸੇ ਕੋ ਦੀਪਕ ਕੇ ਦੁਰਾਏ ਰਾਖੇ ਮੰਦਰ ਮੇਂ ਅਛਤ ਹੀ ਦੂਸਰੋ ਨ ਜਾਣੀਐ। ਅਧਿਆਤਮ ਪ੍ਰਕਾਸ਼ ਦੀ ਮੈਂ ਗੱਲ ਆਪ ਜੀ ਦੇ ਸਾਹਮਣੇ ਆਰੰਭ ਕੀਤੀ ਹੈ ਤੇ ਹੁਣ ਸਾਰੀ ਜ਼ਿੰਦਗੀ ਕੋਈ ਕਥਾ ਨਹੀਂ ਸੁਣੀ ਜਾਣਾ। ਆਖਰ ਜਿਸ ਦੀ ਕਥਾ ਸੁਣਨੀ ਉਸ ਨਾਲ ਸੰਬੰਧ ਵੀ ਜੋੜਨਾ ਹੈ, ਇੰਨੀ ਮੈਂ ਅਰਜ਼ ਕਰਦਾ। ਹੁਣ ਸਾਰੀ ਜ਼ਿੰਦਗੀ ਨਿਰੇ ਗੁਰਦੁਆਰੇ ਨਹੀਂ ਆਵਣਾ, ਹੁਣ ਗੁਰੂ ਤੱਕ ਵੀ ਪਹੁੰਚਣਾ ਹੈ। ਗੁਰਦੁਆਰੇ ਆਣਾ ਹੋਰ ਗੱਲ ਹੈ, ਗੁਰੂ ਤੱਕ ਪਹੁੰਚਣਾ ਹੋਰ ਗੱਲ ਹੈ। ਇੰਨੀ ਮੈਂ ਅਰਜ਼ ਕਰਦੇ ਹਾਂ। ਗੁਰਦੁਆਰੇ ਤੁਸੀਂ ਆਏ ਹੋ, ਇਹ ਹਾਜ਼ਰੀ ਭਰੀ ਹੈ, ਪਰ ਜਿਹੜਾ ਗੁਰੂ ਨਾਲ ਜੁੜ ਗਿਆ ਉਹ ਤੇ ਹਜ਼ੂਰੀ 'ਚ ਚਲਾ ਗਿਆ। ਹਾਜ਼ਰੀ ਭਰਨੀ ਹੋਰ ਗੱਲ ਹੈ, ਗੁਰੂ ਦੀ ਹਜ਼ੂਰੀ ਵਿੱਚ ਚਲੇ ਜਾਣਾ ਹੋਰ ਗੱਲ ਹੈ। ਤੇ ਹਾਜ਼ਰੀ ਦੀ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਰਸਨਾ ਤੋਂ ਨਿਕਲ ਗਿਆ ਸੀ, ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਹਾਜ਼ਰੀ ਦੀ ਤੇ ਕੋਈ ਬਹੁਤ ਵੱਡੀ ਗੱਲ ਨਹੀਂ, ਤੁਸੀਂ ਹਾਜ਼ਰੀ ਭਰ ਲਈ। ਤੇ ਸਿਰਫ ਇਸ ਗੱਲ ਨੂੰ ਆਖਿਆ ਜਾਏ ਬਈ ਬੜੇ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ ਜੀ, ਬੜੀ ਤੁਸੀਂ ਖੁਸ਼ਕਿਸਮਤ ਹੋ, ਬੜੇ ਤੁਸੀਂ ਮਹਾਨ ਹੋ। ਇਸ ਤਰ੍ਹਾਂ ਦੀਆਂ ਗੱਲਾਂ ਸੁਣਦਿਆਂ ਸੁਣਦਿਆਂ ਸਾਡਾ ਹੋਰ ਜਿਹੜਾ ਹੰਕਾਰ ਹੈ ਸਿਖਰ ਤੇ ਪਹੁੰਚ ਜਾਂਦਾ, ਵਾਕਈ ਅਸੀਂ ਮਹਾਨ ਹਾਂ, ਬੜੀ ਵੱਡੀ ਗੱਲ ਹੈ।